ਹਾਂਜੀ, ਪਿਛਲੀ ਵੀਡੀਓ ਦੇ ਵਿੱਚ ਅਸੀਂ ਇੰਟਰਨੈਸ਼ਨਲ ਜਿਹੜੇ ਇਸ਼ੂ ਸੀਗੇ ਉਹ ਡਿਸਕਸ ਕੀਤੇ ਨੇ। ਅੱਜ ਦੀ ਵੀਡੀਓ ਜਿਹੜੀ ਉਹ ਅਸੀਂ ਨੈਸ਼ਨਲ ਲੈਵਲ ਤੇ ਜੋ ਸਾਡੀਆਂ ਸਰਗਰਮੀਆਂ ਰਹੀਆਂ ਨੇ ਨਵੰਬਰ ਦਸੰਬਰ ਦੇ ਮਹੀਨਿਆਂ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ, ਉਹ ਡਿਸਕਸ ਕਰਾਂਗੇ। ਸਭ ਤੋਂ ਪਹਿਲੀ ਗੱਲ ਅਸੀਂ ਕਰਾਂਗੇ ਕਿ ਛਠ ਤਿਉਹਾਰ ਸੀਗਾ ਜਿਹੜਾ, ਉਸ ਦੀ ਸਮਾਪਤੀ ਵੀਹ ਨਵੰਬਰ ਨੂੰ ਜਿਹੜੀ ਆ ਹੋਈ ਆ। ਇਸ ਦਿਨ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਜਿਹੜੇ ਨਦੀ ਜਾਂ ਝੀਲ ਦੇ ਕਿਨਾਰੇ ਚੜ੍ਹਦੇ ਸੂਰਜ ਨੂੰ ਮੱਥਾ ਟੇਕਣ ਲਈ ਬਹੁਤ ਪ੍ਰਸਿੱਧ ਛਠ ਪੂਜਾ ਦਾ ਚਾਰ ਦਿਨਾਂ ਸਮਾ ਸਮਾਗਮ ਸੀਗਾ ਜਿਹੜਾ, ਉਹ ਸਮਾਪਤ ਹੋਇਆ। ਤਾਂ ਇਹ ਜਿਹੜਾ ਸਮਾਗਮ ਆ, ਇਹ ਬਿਹਾਰ, ਝਾਰਖੰਡ, ਉੱਤਰ ਪ੍ਰਦੇਸ਼ ਤੇ ਇਸ ਦੇ ਆਸ-ਪਾਸ ਦੇ ਖੇਤਰਾਂ ਦੇ ਲੋਕ ਨੇ ਜਿਹੜੇ ਉਹ ਮਨਾਉਂਦੇ ਨੇ, ਬੜੀ ਧੂਮ-ਧਾਮ ਨਾਲ ਮਨਾਉਂਦੇ ਨੇ। ਤਾਂ ਕਿਸਾਨਾਂ ਦੁਆਰਾ ਵੀ ਇਹ ਤਿਉਹਾਰ ਮਨਾਇਆ ਜਾਂਦਾ ਹੈ ਆਪਣੀ ਫਸਲ ਦਾ ਧੰਨਵਾਦ ਪ੍ਰਗਟ ਕਰਨ ਲਈ। ਜਿਹੜਾ ਇਹ ਤਿਉਹਾਰ ਆ, ਇਹ ਵਾਢੀ ਦੇ ਸੀਜ਼ਨ ਦੇ ਅੰਤ ਤੇ ਦੀਵਾਲੀ ਤੋਂ ਬਾਅਦ ਛੇਵੇਂ ਦਿਨ ਸ਼ੁਰੂ ਹੁੰਦਾ ਏ। ਤੇ ਜਿਹੜਾ ਇਹ ਸੂਰਜ ਭਗਵਾਨ ਤੇ ਉਸਦੀ ਭੈਣ ਛਠੀ ਮਈਆ ਦੇ ਆਸ਼ੀਰਵਾਦ ਲਈ ਜਿਹੜਾ ਮਨਾਇਆ ਜਾਂਦਾ ਏ। ਅੱਗੇ ਗੱਲ ਕਰਾਂਗੇ ਅਸੀਂ ਚੁਰੰਜਵਾਂ ਅੰਤਰਰਾਸ਼ਟਰੀ ਫਿਲਮ ਫੈਸਟੀਵਲ ਵੀ ਜਿਹੜਾ ਏ ਉਹ ਨਵੰਬਰ ਦੇ ਮਹੀਨੇ ਹੋਇਆ। ਚੁਰੰਜਵਾਂ International Film Festival of India I F F I ਵੀਹ ਨਵੰਬਰ ਨੂੰ ਬੰਬੋਲਿਮ, ਗੋਆ ਤੇ ਸਿਆਮਾ ਪ੍ਰਸਾਦ ਮੁਖਰਜੀ ਇੰਡੋਰ ਸਟੇਡੀਅਮ ਵਿੱਚ ਆਯੋਜਿਤ ਕੀਤਾ ਗਿਆ ਸੀ, ਜਿੱਥੇ ਫੈਸਟੀਵਲ ਦੀ ਸ਼ੁਰੂਆਤ ਸਟੂਅਰਟ ਗੈਟ ਦੁਆਰਾ ਨਿਰਦੇਸ਼ਿਤ ਬ੍ਰਿਟਿਸ਼ ਫਿਲਮ ਕੈਚਿੰਗ ਡਸਟ ਨਾਲ ਹੋਈ। ਉੱਥੇ ਰੋਬਰਟ ਕਲੋਡਨੀ ਦੁਆਰਾ ਨਿਰਦੇਸ਼ਿਤ ਅਮਰੀਕੀ ਫਿਲਮ ਫੈਦਰਵੇਟ ਨਾਲ ਸਮਾਪਤ ਹੋਈ। ਭਾਰਤੀ ਦ੍ਰਿਸ਼ਟੀਕੋਣ ਵਿੱਚ ਫੀਚਰ ਸੈਕਸ਼ਨ ਸ਼ੁਰੂਆਤੀ ਫਿਲਮ ਮਲਿਆਲਮ ਫਿਲਮ ਅਟਮ ਅਤੇ ਗੈਰ ਫੀਚਰ ਸੈਕਸ਼ਨ ਵਿੱਚ ਮਣੀਪੁਰ ਦੀ ਐਂਡਰੋ ਡ੍ਰੀਮਜ਼ ਸੀ। ਅਠਾਈ ਨਵੰਬਰ ਨੂੰ ਸਮਾਪਤ ਹੋਏ ਇਸ ਸਮਾਗਮ ਵਿੱਚ ਮਸ਼ਹੂਰ ਹਾਲੀਵੁੱਡ ਅਦਾਕਾਰ ਤੇ ਨਿਰਮਾਤਾ ਮਾਈਕਲ ਡਗਲਸ ਨੂੰ ਸੱਤਿਆਜੀਤ ਰੇ ਲਾਈਫ ਟਾਈਮ ਅਚੀਵਮੈਂਟ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਹੁਣ ਜਿਹੜੀਆਂ ਖਬਰਾਂ ਨੇ ਸਟੇਟਸ ਦੀਆਂ ਲਵਾਂਗੇ ਅਸੀਂ। ਦਸੰਬਰ ਮਹੀਨੇ ਦੇ ਵਿੱਚ ਜਿਹੜੇ ਪੰਜ ਰਾਜ ਨੇ, ਉਹਨਾਂ ਨੂੰ ਨਵੇਂ ਮੁੱਖ ਮੰਤਰੀ ਮਿਲੇ ਨੇ। ਹਾਲ ਹੀ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਤਿੰਨ ਦਸੰਬਰ ਮਿਜ਼ੋਰਮ ਲਈ ਤੇ ਚਾਰ ਦਸੰਬਰ ਜਿਹੜਾ ਸੀਗਾ ਇਹ ਚੋਣਾਂ ਦੇ ਦਿਨ ਸੀ। ਇਹਨਾਂ ਨਤੀਜੇ ਇਸ ਦਿਨਾਂ ਨੂੰ ਨਤੀਜੇ ਘੋਸ਼ਿਤ ਕੀਤੇ ਗਏ ਤੇ ਵੱਖ-ਵੱਖ ਰਾਜਾਂ ਦੇ ਪਾਰਟੀ ਵਿਧਾਇਕਾਂ ਨੇ ਆਪਣੇ ਨਵੇਂ ਨੇਤਾ ਦੀ ਚੋਣ ਜਿਹੜੀ ਆ ਉਹ ਕੀਤੀ, ਜਿਹਦੇ ਵਿੱਚ ਮੱਧ ਪ੍ਰਦੇਸ਼ ਨੂੰ ਭਾਜਪਾ ਜਿਹੜਾ ਸੀਗਾ ਉਹਦੇ ਡਾਕਟਰ ਮੋਹਨ ਯਾਦਵ, ਇਹ ਮਿਲੇ ਨੇ। ਛੱਤੀਸਗੜ੍ਹ ਨੂੰ ਮਿਲੇ ਨੇ ਵਿਸ਼ਨੂਦੇਵ ਸਾਈ ਭਾਜਪਾ ਦੇ, ਰਾਜਸਥਾਨ ਭਜਨ ਲਾਲ ਸ਼ਰਮਾ ਭਾਜਪਾ, ਤੇਲੰਗਾਨਾ ਦੇ ਰੇਵੰਤ ਰੈਡੀ ਕਾਂਗਰਸ, ਮਿਜ਼ੋਰਮ ਦੇ ਵਿੱਚ ਲਾਲ ਦੁਹੋਮਾ ਜ਼ੋਰਮ ਪੀਪਲ ਮੂਵਮੈਂਟ। ਚੌਦਾਂ ਦਸੰਬਰ ਨੂੰ ਪੂਨੇ ਨਗਰ ਨਿਗਮ ਵੱਲੋਂ ਆਯੋਜਿਤ ਇੱਕ ਵਿਸ਼ੇਸ਼ ਪੜ੍ਹਨ ਦੇ ਸੈਸ਼ਨ ਵਿੱਚ ਤਿੰਨ ਹਜ਼ਾਰ ਛਿਆਹਠ ਮਾਪਿਆਂ ਨੇ ਮਿਲ ਕੇ ਆਪਣੇ ਬੱਚਿਆਂ ਨੂੰ ਚਾਰ ਮਿੰਟ ਲਈ ਕਹਾਣੀਆਂ ਸੁਣਾਈਆਂ, ਜਿਸ ਨੂੰ Guinness Book of World Record ਵਿੱਚ ਦਰਜ ਕੀਤਾ ਗਿਆ। ਇਸ ਤੋਂ ਪਹਿਲਾਂ ਜਿਹੜਾ ਸੀਗਾ ਚੌਵੀ ਸੌ ਉਣਾਸੀ ਮਾਪਿਆਂ ਦੁਆਰਾ ਆਪਣੇ ਬੱਚਿਆਂ ਨੂੰ ਇਕੱਠੇ ਕਹਾਣੀਆਂ ਸੁਣਾਉਣ ਦਾ ਰਿਕਾਰਡ ਚੀਨ ਦੇ ਨਾਮ ਆ। ਇਹ ਸਮਾਗਮ ਨੈਸ਼ਨਲ ਬੁੱਕ ਟਰਸਟ ਦੁਆਰਾ ਸੋਲਾਂ ਤੋਂ ਚੌਵੀ ਦਸੰਬਰ ਤੱਕ ਆਯੋਜਿਤ ਪੂਨੇ ਬੁੱਕ ਫੈਸਟੀਵਲ ਦਾ ਹਿੱਸਾ ਸੀ, ਜਿਸ ਦਾ ਉਦੇਸ਼ ਬੱਚਿਆਂ ਨੂੰ ਪੜ੍ਹਨ ਦੀਆਂ ਆਦਤਾਂ ਪਾਉਣਾ ਸੀ। ਹੈਦਰਾਬਾਦ ਨੂੰ ਸਰਬੋਤਮ ਸ਼ਹਿਰ ਦਾ ਦਰਜਾ ਮਿਲਿਆ। ਕਾਰੋਬਾਰਾਂ ਲਈ ਇੱਕ ਗਲੋਬਲ ਸਲਾਹਕਾਰ ਮਰਸਰ ਦੁਆਰਾ ਜਾਰੀ ਕੀਤੇ ਜੀਵਨ ਦੀ ਗੁਣਵੱਤਾ ਸੂਚਕਾਂਕ ਦੋ ਹਜ਼ਾਰ ਤੇਈ ਵਿੱਚ ਹੈਦਰਾਬਾਦ ਨੂੰ ਇੱਕ ਸੌ ਤਰਵੰਜਵਾਂ ਸਥਾਨ ਦਿੱਤਾ ਗਿਆ, ਜੋ ਕਿ ਭਾਰਤੀ ਸ਼ਹਿਰਾਂ ਵਿੱਚ ਸਭ ਤੋਂ ਅੱਗੇ ਹੈ। ਇਸ ਤੋਂ ਬਾਅਦ ਪੁਣੇ ਇੱਕ ਸੌ ਚੁਰੰਜਾ ਨੰਬਰ 'ਤੇ, ਬੈਂਗਲੁਰੂ ਇੱਕ ਸੌ ਛਪੰਜਾ ਹਨ। ਸੂਚਕਾਂਕ ਦੇ ਅਨੁਸਾਰ Vienna Austria, Zurich Switzerland, Vancouver Canada ਦੇ ਕ੍ਰਮਵਾਰ ਵਿਸ਼ਵ ਪੱਧਰ ਦੇ ਚੋਟੀ ਦੇ ਤਿੰਨ ਸਥਾਨ ਹਾਸਲ ਕੀਤੇ। ਇਹ ਸੂਚਕਾਂਕ ਵਿਦੇਸ਼ਾਂ ਵਿੱਚ ਕੰਮ ਕਰ ਰਹੇ ਕਰਮਚਾਰੀਆਂ, ਖਾਸ ਤੌਰ 'ਤੇ ਪਰਿਵਾਰਾਂ ਵਾਲੇ ਕਾਮਿਆਂ ਦੇ ਜੀਵਨ ਦੀ ਗੁਣਵੱਤਾ ਦਾ ਮੁਲਾਂਕਣ ਕਰਨ ਲਈ ਦੁਨੀਆ ਭਰ ਦੇ ਪੰਜ ਸੌ ਤੋਂ ਵੱਧ ਸ਼ਹਿਰਾਂ ਦੇ ਡਾਟੇ ਦੀ ਵਰਤੋਂ ਕਰਦਾ ਹੈ। ਇਹ ਦਰਜਾਬੰਦੀ ਵੱਖ-ਵੱਖ ਕਾਰਕਾਂ ਜਿਵੇਂ ਜਲਵਾਯੂ, ਸਕੂਲ ਅਤੇ ਸਿੱਖਿਆ, ਬਿਮਾਰੀ ਅਤੇ ਸਫਾਈ ਦੇ ਮਿਆਰ, ਹਿੰਸਾ ਅਤੇ ਅਪਰਾਧ, ਸੰਚਾਰ ਦੇ ਸਾਧਨਾਂ ਤੱਕ ਪਹੁੰਚ ਅਤੇ ਸਮਾਜਿਕ ਰਾਜਨੀਤਿਕ ਵਾਤਾਵਰਨ 'ਤੇ ਆਧਾਰਿਤ ਹੈ। ਅੱਗੇ ਅਸੀਂ ਗੱਲ ਕਰਾਂਗੇ ਏਸ਼ੀਆ ਦੇ ਸਭ ਤੋਂ ਵੱਡੇ ਓਪਨ ਏਅਰ ਵਪਾਰਕ ਮੇਲੇ ਦੀ। ਸਤਾਈ ਨਵੰਬਰ ਨੂੰ ਏਸ਼ੀਆ ਦਾ ਸਭ ਤੋਂ ਵੱਡਾ ਸਾਲਾਨਾ ਵਪਾਰਕ ਮੇਲਾ ਬਾਲੀ ਯਾਤਰਾ ਦਾ ਉਦਘਾਟਨ ਉੜੀਸਾ ਦੀ ਸ਼ਾਨਦਾਰ ਪ੍ਰਾਚੀਨ ਸਮੁੰਦਰੀ ਵਿਰਾਸਤ ਦੀ ਯਾਦ ਵਿੱਚ ਕਟਕ ਵਿਖੇ ਮਹਾਨਦੀ ਦੇ ਕੰਢੇ 'ਤੇ ਕੀਤਾ ਗਿਆ। ਬਾਲੀ ਯਾਤਰਾ ਦਾ ਮਤਲਬ ਹੈ ਬਾਲੀ ਦੀ ਯਾਤਰਾ। ਇਸ ਤਿਉਹਾਰ ਦਾ ਸੰਬੰਧ ਅਜੇ ਤੋਂ ਲਗਭਗ ਦੋ ਹਜ਼ਾਰ ਸਾਲ ਪਹਿਲਾਂ ਕਲਿੰਗਾ, ਜਿਹੜਾ ਕਿ ਹੁਣ ਉੜੀਸਾ ਦੇ ਵਿੱਚ ਆ, ਦੇ ਸਮੁੰਦਰੀ ਵਪਾਰੀਆਂ ਨਾਲ ਆ, ਜੋ ਵਪਾਰ ਕਰਨ ਲਈ ਦੱਖਣੀ ਪੂਰਬੀ ਏਸ਼ੀਆ ਦੇ ਬਾਲੀ, ਜਾਵਾ, ਸੁਮਾਤਰਾ ਆਦਿ ਟਾਪੂਆਂ 'ਤੇ ਜਾਂਦੇ ਸੀ। ਹਰ ਸਾਲ ਇਹ ਮੇਲਾ ਕੱਤਕ ਦੀ ਪੂਰਨਮਾਸ਼ੀ ਨੂੰ ਸ਼ੁਰੂ ਹੁੰਦਾ ਤੇ ਇੱਕ ਹਫ਼ਤੇ ਤੱਕ ਚੱਲਦਾ ਹੈ। ਇਸ ਦੇ ਵਿੱਚ ਵੱਖ-ਵੱਖ ਰਵਾਇਤੀ ਦਸਤਕਾਰੀ, ਘਰੇਲੂ ਵਸਤੂਆਂ ਅਤੇ ਖਾਣ ਪੀਣ ਦੀਆਂ ਵਸਤੂਆਂ, ਖਾਸ ਕਰਕੇ ਸਥਾਨਕ ਪਕਵਾਨਾਂ ਨੂੰ ਪ੍ਰਦਰਸ਼ਿਤ ਕਰਨ ਵਾਲੇ ਲਗਭਗ ਦੋ ਹਜ਼ਾਰ ਸਟਾਲ ਲਗਾਏ ਜਾਂਦੇ ਨੇ। ਸੂਰਤ ਹਵਾਈ ਅੱਡਾ ਅੰਤਰਰਾਸ਼ਟਰੀ ਹਵਾਈ ਅੱਡਾ ਬਣ ਗਿਆ ਹੈ। ਕੇਂਦਰੀ ਮੰਤਰੀ ਨੇ ਪੰਦਰਾਂ ਦਸੰਬਰ ਨੂੰ ਸੂਰਤ ਦੇ ਹਵਾਈ ਅੱਡੇ ਨੂੰ ਅੰਤਰਰਾਸ਼ਟਰੀ ਹਵਾਈ ਅੱਡਾ ਐਲਾਨਣ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਹ ਰਣਨੀਤਿਕ ਕਦਮ ਸੂਰਤ ਦੀ ਬੇਮਿਸਾਲ ਆਰਥਿਕ ਸਮਰੱਥਾ ਵਿੱਚ ਵਾਧਾ ਕੀਤਾ ਜਾਵੇ ਤੇ ਅੰਤਰਰਾਸ਼ਟਰੀ ਹਵਾਬਾਜ਼ੀ ਲੈਂਡਸਕੇਪ ਵਿੱਚ ਸੂਰਤ ਨੂੰ ਇੱਕ ਪ੍ਰਮੁੱਖ ਖਿਡਾਰੀ ਬਣਾਉਣ ਦਾ ਰਾਹ ਆਸਾਨ ਕਰੇਗਾ। ਜਿਹੜਾ ਸੂਰਤ ਦਾ ਹਵਾਈ ਅੱਡਾ ਇਹ ਨਾ ਸਿਰਫ ਅੰਤਰਰਾਸ਼ਟਰੀ ਮੁਸਾਫਰਾਂ ਲਈ ਇੱਕ ਆਉਣ ਜਾਣ ਦਾ ਰਸਤਾ ਬਣੇਗਾ, ਬਲਕਿ ਸੰਪੰਨ ਹੀਰਾ ਤੇ ਟੈਕਸਟਾਈਲ ਉਦਯੋਗਾਂ ਲਈ ਬੇਰੋਕ ਨਿਰਯਾਤ ਆਯਾਤ ਕਾਰਜਾਂ ਦੀ ਸਹੂਲਤ ਵੀ ਦੇਵੇਗਾ। ਗਰਬਾ ਜਿਹੜਾ ਇਹ ਯੂਨੈਸਕੋ ਦੀ ਸੂਚੀ 'ਚ ਸ਼ਾਮਲ ਹੋ ਗਿਆ ਹੈ। ਗਰਬਾ ਕੀ ਆ? ਗੁਜਰਾਤ ਦਾ ਇੱਕ ਪ੍ਰਸਿੱਧ ਪਰੰਪਰਾਗਤ ਨਾਚ ਆ। ਯੂਨੈਸਕੋ ਦੁਆਰਾ ਮਨੁੱਖਤਾ ਦੀ ਅਟੁੱਟ ਸੱਭਿਆਚਾਰਕ ਵਿਰਾਸਤ ਦੀ ਪ੍ਰਤੀਨਿਧੀ ਸੂਚੀ ਵਿੱਚ ਇਸ ਨੂੰ ਸ਼ਾਮਲ ਕੀਤਾ ਗਿਆ ਹੈ। ਇਹ ਫੈਸਲਾ ਛੇ ਦਸੰਬਰ ਨੂੰ ਬੋਤਸਵਾਨਾ ਦੇ ਕਸਾਨੇ ਵਿੱਚ ਯੂਨੈਸਕੋ ਦੀ ਬੋਤਸਵਾਨਾ ਕਾਨਫਰੰਸ ਦੌਰਾਨ ਲਿਆ ਗਿਆ। ਗੁਜਰਾਤ ਦੀ ਗਰਬਾ ਨਾਚ ਸ਼ੈਲੀ ਯੂਨੈਸਕੋ ਦੀ ਸੂਚੀ ਵਿੱਚ ਜਗ੍ਹਾ ਬਣਾਉਣ ਵਾਲੀ ਭਾਰਤ ਦੀ ਪੰਦਰਵੀਂ ਸੱਭਿਆਚਾਰਕ ਵਿਰਾਸਤ ਆ। ਸ਼ਰਦ ਨਵਰਾਤਰੀ ਦੇ ਨੌ ਦਿਨਾਂ ਦਾ ਤਿਉਹਾਰ ਗਰਬਾ ਮਨਾਇਆ ਜਾਂਦਾ ਏ। ਗਰਬਾ ਜਿਹੜਾ ਏ ਇਹ ਇਹਦੇ ਵਿੱਚ ਨਾਰੀ ਜਾਂ ਲੇਡੀਜ਼ ਨੇ ਜਿਹੜੀਆਂ ਉਹ ਨਾਚ ਕਰਦੀਆਂ ਨੇ ਤੇ ਇੱਕ ਪਵਿੱਤਰ ਪਰੰਪਰਾ ਵਜੋਂ ਇਸ ਨੂੰ ਪੇਸ਼ ਕੀਤਾ ਜਾਂਦਾ ਏ। ਉਨੱਤੀ ਨਵੰਬਰ ਨੂੰ ਅਰੁਣਾਚਲ ਪ੍ਰਦੇਸ਼ ਦੇ ਪਾਸੀਘਾਟ ਵਿੱਚ ਦੂਜੇ ਵਿਸ਼ਵ ਯੁੱਧ ਦੌਰਾਨ ਸ਼ਹੀਦ ਹੋਏ ਹਵਾਈ ਫੌਜ ਦੇ ਸਿਪਾਹੀਆਂ ਦੀ ਯਾਦ ਵਿੱਚ ਇੱਕ ਅਜਾਇਬ ਘਰ ਦਾ ਉਦਘਾਟਨ ਕੀਤਾ ਗਿਆ ਸੀ। ਹੰਪ ਡਬਲਿਊ ਡਬਲਿਊ ਜਿਹੜਾ ਮਿਊਜ਼ੀਅਮ ਦਾ ਨਾਮ ਆ, ਉੱਤਰ ਪੂਰਬੀ ਅਸਾਮ ਤੇ ਚੀਨ ਵਿੱਚ ਯੂਨਾਨ ਜਗ੍ਹਾ ਤੇ ਵਿਚਕਾਰ ਇੱਕ ਖਤਰਨਾਕ ਹਵਾਈ ਅੱਡੇ ਦੇ ਨਾਮ ਤੇ ਰੱਖਿਆ ਗਿਆ ਹੈ। ਸਹਿਯੋਗੀ ਪਾਇਲਟਾਂ ਨੇ ਇਸ ਰਸਤੇ ਨੂੰ ਦਾ ਹੰਪ ਦਾ ਨਾਂ ਦਿੱਤਾ, ਕਿਉਂਕਿ ਉਹਨਾਂ ਨੇ ਜਹਾਜ਼ ਨੂੰ ਦਸ ਜਿਹੜਾ ਦਸ ਹਜ਼ਾਰ ਫੁੱਟ ਤੋਂ ਵੱਧ ਉੱਚੀਆਂ ਪਹਾੜੀਆਂ, ਚੋਟੀਆਂ ਤੇ ਡੂੰਘੀਆਂ ਵਾਦੀਆਂ 'ਚੋਂ ਲੰਘਣਾ ਪੈਂਦਾ ਸੀ। ਉੱਨੀ ਸੌ ਬਿਆਲੀ ਤੋਂ ਉੱਨੀ ਸੌ ਪੰਤਾਲੀ ਤੱਕ ਫੌਜੀ ਜਹਾਜ਼ਾਂ ਨੇ ਇਸ ਹਵਾਈ ਮਾਰਗ ਰਾਹੀਂ ਲਗਭਗ ਜਿਹੜੇ ਛੇ ਸੌ ਪੰਜਾਹ ਹਜ਼ਾਰ ਟਨ ਦੀ ਸਪਲਾਈ, ਜਿਵੇਂ ਬਾਲਣ, ਭੋਜਨ, ਗੋਲਾ ਬਾਰੂਦ ਪ੍ਰਦਾਨ ਕੀਤਾ ਸੀ। ਦੂਜੇ ਵਿਸ਼ਵ ਯੁੱਧ ਦੌਰਾਨ ਔਖੇ ਪਹਾੜੀ ਖੇਤਰ ਤੇ ਖਰਾਬ ਮੌਸਮੀ ਸਥਿਤੀਆਂ ਨਾਲ ਨਜਿੱਠਦੇ ਹੋਏ ਲਗਭਗ ਛੇ ਸੌ ਪੰਜਾਹ ਜਹਾਜ਼ ਜਿਹੜੇ ਸੀ ਉਹ ਕ੍ਰੈਸ਼ ਹੋ ਗਏ ਸੀ। ਨਾਗਾਲੈਂਡ ਵਿੱਚ ਹਾਰਨਬਿਲ ਫੈਸਟੀਵਲ ਸ਼ੁਰੂ ਹੋਇਆ। ਦਸ ਦਿਨਾਂ ਜਿਹੜਾ ਹਾਰਨਬਿਲ ਫੈਸਟੀਵਲ ਆ, ਉਹਦਾ ਚੌਵੀਵਾਂ ਸੰਸਕਰਨ ਇੱਕ ਦਸੰਬਰ ਨੂੰ ਨਾਗਾਲੈਂਡ ਦੀ ਰਾਜਧਾਨੀ ਕੋਹਿਮਾ ਤੋਂ ਲਗਭਗ ਬਾਰਾਂ ਕਿਲੋਮੀਟਰ ਦੂਰ ਨਾਗਾ ਵਿਰਾਸਤੀ ਪਿੰਡ ਕਿਸਾਮਾ ਵਿਖੇ ਸ਼ੁਰੂ ਹੋਇਆ। ਇੱਕ ਸੱਭਿਆਚਾਰਕ ਤੇ ਸੰਗੀਤਿਕ ਸਮਾਗਮ ਆ ਜਿਹੜਾ ਨਾਗਾਲੈਂਡ ਦੇ ਸਾਰੇ ਕਬੀਲਿਆਂ ਦੇ ਸੱਭਿਆਚਾਰ ਨੂੰ ਦਰਸਾਉਂਦਾ ਏ। ਇਸ ਸਾਲ ਦੇ ਤਿਉਹਾਰ ਲਈ ਅਮਰੀਕਾ, ਜਰਮਨੀ ਤੇ ਕੋਲੰਬੀਆ ਸਹਿਭਾਗੀ ਦੇਸ਼ ਨੇ ਤੇ ਅਸਾਮ ਭਾਈਵਾਲ ਰਾਜ ਵਜੋਂ ਸ਼ਾਮਲ ਕੀਤਾ ਗਿਆ ਹੈ। ਹਾਰਨਬਿਲ ਨਾਗਾਲੈਂਡ ਵਿੱਚ ਪਾਇਆ ਜਾਣ ਵਾਲਾ ਇੱਕ ਪ੍ਰਸਿੱਧ ਪੰਛੀ ਆ, ਜਿਸ ਦੀ ਵਿਲੱਖਣ ਲੰਬੀ ਗੋਲਾਕਾਰ ਚੁੰਝ ਹੁੰਦੀ ਆ। ਰਾਜ ਸਰਕਾਰ ਦੀ ਮਨਜ਼ੂਰੀ ਵਾਲਾ ਇਹ ਤਿਉਹਾਰ ਲੋਕ ਨਾਚ, ਰਵਾਇਤੀ ਸੰਗੀਤ, ਕਬਾਇਲੀ ਰੀਤੀ ਰਿਵਾਜ, ਦੇਸੀ ਖੇਡਾਂ, ਸਥਾਨਕ ਪਕਵਾਨ, ਦਸਤਕਾਰੀ, ਕਲਾਕਾਰੀ, ਟੈਕਸਟਾਈਲ ਦੁਆਰਾ ਨਾਗਾ ਸੱਭਿਆਚਾਰ ਦੀ ਵਿਭਿੰਨਤਾ ਨੂੰ ਪ੍ਰਦਰਸ਼ਿਤ ਕਰਦਾ ਹੈ।
ਚਾਰ ਦਸੰਬਰ ਨੂੰ ਚੇਨਈ ਤੇ ਉੱਤਰੀ ਤਾਮਿਲਨਾਡੂ ਵਿੱਚ ਤਬਾਹੀ ਮਚਾਉਣ ਤੋਂ ਬਾਅਦ ਵਿਨਾਸ਼ਕਾਰੀ ਚੱਕਰਵਾਤੀ ਤੂਫਾਨ ਮਿਚੌਂਗ ਨੇ ਪੰਜ ਦਸੰਬਰ ਦੀ ਦੁਪਹਿਰ ਨੂੰ ਦੱਖਣੀ ਆਂਧਰਾ ਪ੍ਰਦੇਸ਼ ਦੇ ਨੈਲੋਰ ਨੇੜੇ ਦਸਤਕ ਦਿੱਤੀ। ਨਤੀਜੇ ਵਜੋਂ ਚੇਨਈ ਤੇ ਇਸ ਦੇ ਗੁਆਂਢੀ ਜ਼ਿਲ੍ਹਿਆਂ ਦੇ ਵੱਖ-ਵੱਖ ਹਿੱਸਿਆਂ ਵਿੱਚ ਲਗਾਤਾਰ ਮੀਂਹਾਂ ਕਾਰਨ ਹੜ੍ਹ ਆਏ ਤੇ ਜਨਜੀਵਨ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ। ਇਸ ਤੂਫਾਨ ਵਿੱਚ ਘੱਟੋ-ਘੱਟ ਸ਼ਹਿਰ ਦੀਆਂ ਸਤਾਰਾਂ ਲੋਕਾਂ ਦੀਆਂ ਜਾਨਾਂ ਗਈਆਂ। ਤਾਮਿਲਨਾਡੂ ਲਈ ਡਾਲਰ ਤਿੰਨ ਸੌ ਮਿਲੀਅਨ ਦਾ ਕਰਜ਼ਾ। ਵਿਸ਼ਵ ਬੈਂਕ ਨੇ ਲਗਭਗ ਦੋ ਮਿਲੀਅਨ ਲੋਕਾਂ ਨੂੰ ਸ਼ਹਿਰਾਂ ਵਿੱਚ ਪਾਣੀ ਤੇ ਸੀਵਰੇਜ ਸੇਵਾਵਾਂ ਤੱਕ ਬਿਹਤਰ ਪਹੁੰਚ ਪ੍ਰਦਾਨ ਕਰਨ ਲਈ ਤਾਮਿਲਨਾਡੂ ਦੀ ਸਹਾਇਤਾ ਲਈ ਡਾਲਰ ਤਿੰਨ ਸੌ ਮਿਲੀਅਨ ਦੇ ਕਰਜ਼ੇ ਨੂੰ ਮਨਜ਼ੂਰੀ ਦਿੱਤੀ ਹੈ। ਤਾਮਿਲਨਾਡੂ ਜਲਵਾਯੂ ਸ਼ਹਿਰੀ ਵਿਕਾਸ ਪ੍ਰੋਗਰਾਮ ਦੇ ਤਹਿਤ ਇੱਕੀ ਸ਼ਹਿਰੀ ਸਥਾਨਕ ਸੰਸਥਾਵਾਂ ਦੇ ਖਪਤਕਾਰਾਂ ਲਈ ਬਿਹਤਰ ਗੁਣਵੱਤਾ, ਕੁਸ਼ਲ ਜਲ ਸਪਲਾਈ ਤੇ ਸੀਵਰੇਜ ਸੇਵਾਵਾਂ ਤੱਕ ਪਹੁੰਚ ਵਧਾਉਣ ਵਿੱਚ ਇਹ ਮਦਦ ਕਰੇਗਾ। ਏਸ਼ੀਅਨ ਡਿਵੈਲਪਮੈਂਟ ਬੈਂਕ, ਇਸ ਨੇ ਉੱਤਰ ਪੂਰਬੀ ਰਾਜ ਤ੍ਰਿਪੁਰਾ ਵਿੱਚ ਸ਼ਹਿਰੀ ਸੇਵਾਵਾਂ ਤੇ ਸੈਰ ਸਪਾਟਾ ਸਹੂਲਤਾਂ ਨੂੰ ਬਿਹਤਰ ਬਣਾਉਣ ਲਈ ਡਾਲਰ ਸੌ ਮਿਲੀਅਨ ਦੇ ਕਰਜ਼ੇ ਨੂੰ ਮਨਜ਼ੂਰੀ ਦਿੱਤੀ ਆ। ਫੰਡਾਂ ਦੀ ਵਰਤੋਂ ਆ ਜਿਹੜੀ ਉਹ ਜਲ ਸਪਲਾਈ ਤੇ ਬੁਨਿਆਦੀ ਢਾਂਚੇ ਦੇ ਵਿਕਾਸ ਲਈ ਕੀਤੀ ਜਾਵੇਗੀ। ਏਸ਼ੀਅਨ ਡਿਵੈਲਪਮੈਂਟ ਬੈਂਕ ਨੇ ਉੱਤਰਾਖੰਡ ਰਾਜ ਵਿੱਚ ਬਿਜਲੀ ਸਪਲਾਈ ਲਈ ਗੁਣਵੱਤਾ, ਕੁਸ਼ਲਤਾ ਤੇ ਭਰੋਸੇਯੋਗਤਾ ਨੂੰ ਵਧਾਉਣ ਲਈ ਡਾਲਰ ਦੋ ਸੌ ਮਿਲੀਅਨ ਦਾ ਕਰਜ਼ਾ ਦਿੱਤਾ ਹੈ। Asian development bank A D B ਨੇ ਕੇਰਲ ਤੇ ਕੋਚੀ ਸ਼ਹਿਰ 'ਚ ਜਲ ਸਪਲਾਈ ਸੇਵਾਵਾਂ ਦੇ ਆਧੁਨਿਕੀਕਰਨ ਦੇ ਉਦੇਸ਼ ਲਈ ਯੂ ਐਸ ਦੇ ਡਾਲਰ ਇੱਕ ਸੌ ਸੱਤਰ ਮਿਲੀਅਨ ਦਾ ਕਰਜ਼ਾ ਮਨਜ਼ੂਰ ਕੀਤਾ ਹੈ। ਇਹ ਕਰਜ਼ਾ ਕੋਚੀ ਦੇ ਵਸਨੀਕਾਂ ਨੂੰ ਭਰੋਸੇਮੰਦ ਤੇ ਸਾਫ਼ ਪਾਣੀ ਦੀ ਪਹੁੰਚ ਨੂੰ ਯਕੀਨੀ ਬਣਾ ਕੇ ਉਹਨਾਂ ਦੇ ਜੀਵਨ ਪੱਧਰ ਨੂੰ ਬਿਹਤਰ ਬਣਾਉਣ ਦੀ ਮਦਦ ਕਰੇਗਾ। ਅੱਗੇ ਅਸੀਂ ਗੱਲ ਕਰਾਂਗੇ ਤੇਲੰਗਾਨਾ ਦੇ ਥ੍ਰੀ ਡੀ ਪ੍ਰਿੰਟਡ ਮੰਦਿਰ ਦੀ, ਜਿਹੜਾ ਦੁਨੀਆ ਦਾ ਪਹਿਲਾ ਥ੍ਰੀ ਡੀ ਜਿਹੜਾ ਪ੍ਰਿੰਟਡ ਮੰਦਿਰ ਆ। ਇਸ ਦਾ ਉਦਘਾਟਨ ਇੱਕੀ ਨਵੰਬਰ ਨੂੰ ਤੇਲੰਗਾਨਾ ਦੇ ਸਿੱਧੀਪੇਟ ਜ਼ਿਲ੍ਹੇ ਦੇ ਬੁਰੁਗੁਪਲੀ ਵਿੱਚ ਕੀਤਾ ਗਿਆ ਸੀ। ਤਿੰਨ ਮਹੀਨਿਆਂ ਵਿੱਚ ਥ੍ਰੀ ਡੀ ਤਕਨੀਕ ਨਾਲ ਤਿਆਰ ਕੀਤੀ ਇਸ ਨਵੀਨਤਮ ਉਸਾਰੀ ਨੇ ਤਕਨੀਕ ਦੇ ਖੇਤਰ ਵਿੱਚ ਨਵਾਂ ਕੀਰਤੀਮਾਨ ਸਥਾਪਿਤ ਕੀਤਾ ਹੈ। ਪੈਂਤੀ ਪੁਆਇੰਟ ਪੰਜ ਫੁੱਟ ਉੱਚਾ ਮੰਦਿਰ ਚਾਰ ਹਜ਼ਾਰ ਵਰਗ ਮੀਟਰ ਵਿੱਚ ਫੈਲਿਆ ਹੋਇਆ ਹੈ। ਮੰਦਿਰ ਦਾ ਗਰਭ ਗ੍ਰਹਿ, ਜਿੱਥੇ ਭਗਵਾਨ ਦੀਆਂ ਮੂਰਤੀਆਂ ਨੂੰ ਸਥਾਪਿਤ ਕੀਤਾ ਜਾਂਦਾ, ਉਸ ਨੂੰ ਥ੍ਰੀ ਡੀ ਤਕਨੀਕ ਦੀ ਵਰਤੋਂ ਨਾਲ ਬਣਾਇਆ ਗਿਆ ਹੈ। ਹਾਲਾਂਕਿ ਮੰਦਿਰ ਦੇ ਬਾਕੀ ਹਿੱਸੇ ਜਿਵੇਂ ਥੰਮ੍ਹਾਂ, ਸਲੈਬਾਂ, ਫਰਸ਼ਾਂ ਨੂੰ ਰਵਾਇਤੀ ਇਮਾਰਤੀ ਤਕਨੀਕ ਦੀ ਵਰਤੋਂ ਕਰਕੇ ਹੀ ਬਣਾਇਆ ਗਿਆ ਹੈ।
Gyanodaya Express College on Wheels, ਇਹ ਵੀ ਇੱਕ ਨਵੀਂ ਪਹਿਲ ਆ, ਇੱਕ ਵਿਲੱਖਣ ਪਹਿਲ ਕਦਮੀ ਆ। ਇਹਦੇ ਵਿੱਚ ਵੀਹ ਨਵੰਬਰ ਨੂੰ ਜੰਮੂ ਤੇ ਕਟੜਾ ਰੇਲਵੇ ਸਟੇਸ਼ਨ ਤੋਂ Gyanodaya Express College on Wheels ਨਾਮ ਦੀ ਇੱਕ ਵਿਸ਼ੇਸ਼ ਗੱਡੀ ਆ, ਜਿਹੜੀ ਰੇਲ ਗੱਡੀ ਆ, ਉਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਹ ਪਹਿਲ ਕਦਮੀ ਜੋ ਭਾਰਤ ਦੇ ਕਈ ਰਾਜਾਂ ਨੂੰ ਪਾਰ ਕਰੇਗੀ, ਇਸ ਦਾ ਉਦੇਸ਼ ਜੰਮੂ ਤੇ ਕਸ਼ਮੀਰ ਦੀਆਂ ਯੂਨੀਵਰਸਿਟੀਆਂ ਦੇ ਲਗਭਗ ਸੱਤ ਸੌ ਵਿਦਿਆਰਥਣਾਂ ਦਾ ਸਬਲੀਕਰਨ ਕਰਨਾ ਹੈ। ਭਾਰਤ ਦੇ ਕਈ ਰਾਜਾਂ ਚੋਂ ਲੰਘਣ ਵਾਲੀ ਇਹ ਰੇਲ ਗੱਡੀ ਵਿਦਿਆਰਥਣਾਂ ਨੂੰ ਆਪਣੇ ਆਪ ਨੂੰ ਖੋਜਣ ਤੇ ਦੇਸ਼ ਦੇ ਵੱਖ-ਵੱਖ ਖੇਤਰਾਂ ਤੇ ਸੱਭਿਆਚਾਰਾਂ ਦਾ ਗਿਆਨ ਹਾਸਲ ਕਰਨ ਦਾ ਅਨੁਭਵ ਪ੍ਰਦਾਨ ਕਰੇਗੀ। ਇਸ ਵਿੱਚ ਚੌਦਾਂ ਦਿਨਾਂ ਦੀ ਯਾਤਰਾ ਦੌਰਾਨ ਵਿਦਿਆਰਥੀ ਦਿੱਲੀ, ਅਹਿਮਦਾਬਾਦ, ਮੁੰਬਈ, ਬੰਗਲੁਰੂ ਤੇ ਗੋਆ ਦੀਆਂ ਮਹੱਤਵਪੂਰਨ ਥਾਵਾਂ ਦਾ ਦੌਰਾ ਕਰਨਗੇ। ਤੇ ਇਸ ਯਾਤਰਾ ਉਦੇਸ਼ ਕਲਾਸਾਂ ਤੇ ਧਾਰਾਵਾਂ ਦੀ ਸੀਮਾਵਾਂ ਨੂੰ ਖਤਮ ਕਰਕੇ ਵਿਆਪਕ ਸਹਿਯੋਗੀ ਤੇ ਪ੍ਰੋਜੈਕਟ ਬੇਸਡ ਜਿਹੜੀ ਐਕਸਪੀਰੀਅੰਸ ਆ, ਉਹ ਦੇਣ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਅੱਗੇ ਹੈਗਾ ਏਅਰ ਗਨ ਸਮਰਪਣ ਮੁਹਿੰਮ, ਇਸ ਨੇ ਯੂਨੈਸਕੋ ਅਵਾਰਡ ਜਿੱਤਿਆ ਏ। ਤੇਰਾਂ ਨਵੰਬਰ ਨੂੰ ਮਲੇਸ਼ੀਆ ਦੇ ਸਬਾਹ ਵਿੱਚ ਆਯੋਜਿਤ UNESCO International Conference on Biosphere Reserve ਸਮਾਗਮ ਵਿੱਚ ਅਰੁਣਾਚਲ ਪ੍ਰਦੇਸ਼ ਸਰਕਾਰ ਦੀ ਏਅਰ ਗਨ ਸਮਰਪਣ ਮੁਹਿੰਮ ਨੂੰ ਜੰਗਲੀ ਜੀਵਾਂ ਦੀ ਸੁਰੱਖਿਆ ਬਾਰੇ ਭਾਰਤ ਦੀ ਸਰਬੋਤਮ ਸਫਲਤਾ ਦੀ ਕਹਾਣੀ ਵਜੋਂ ਚੁਣਿਆ ਗਿਆ ਹੈ। ਇਸ ਯੋਜਨਾ ਬਾਰੇ ਤੁਸੀਂ ਪੜ੍ਹ ਸਕਦੇ ਹੋ। ਅੱਗੇ ਹੈਗਾ ਜੀ ਪੀ ਐਸ ਟਰੈਕਰ ਵਾਲੀਆਂ ਝਾਂਜਰਾਂ ਦੀ ਵਰਤੋਂ ਕਰਨ ਵਾਲਾ ਜੇ ਐਂਡ ਕੇ ਪਹਿਲਾ ਰਾਜ। ਜੰਮੂ ਕਸ਼ਮੀਰ ਪੁਲਿਸ ਵਿਭਾਗ ਭਾਰਤ ਦਾ ਪਹਿਲਾ ਅਜਿਹਾ ਵਿਭਾਗ ਬਣ ਗਿਆ ਹੈ ਜਿਸ ਨੇ ਜ਼ਮਾਨਤ ਤੇ ਰਿਹਾ ਹੋਏ ਅੱਤਵਾਦ ਦੇ ਮੁਲਾਜ਼ਮਾਂ ਦੀਆਂ ਹਰਕਤਾਂ ਤੇ ਨਜ਼ਰ ਰੱਖਣ ਲਈ ਜੀ ਪੀ ਐਸ ਟਰੈਕਰ ਵਾਲੀਆਂ ਝਾਂਜਰਾਂ ਦੀ ਵਰਤੋਂ ਕੀਤੀ ਹੈ। ਫਿਰ ਹੈ ਗਵਾਲੀਅਰ ਕੋਜ਼ੀਕੋਡ ਨਵੇਂ ਸਿਰਜਣਾਤਮਕ ਸ਼ਹਿਰ। ਗਵਾਲੀਅਰ ਤੇ ਕੋਜ਼ੀਕੋਡ ਉਹਨਾਂ ਪਚਵੰਜਾ ਨਵੇਂ ਸ਼ਹਿਰਾਂ ਵਿੱਚੋਂ ਇੱਕ ਨੇ ਜਿਨ ਜੋ ਇਕੱਤੀ ਅਕਤੂਬਰ ਨੂੰ ਯੂਨੈਸਕੋ ਕ੍ਰੀਏਟਿਵ ਸਿਟੀਜ਼ ਨੈਟਵਰਕ ਵਿੱਚ ਸ਼ਾਮਲ ਹੋਏ। ਇਹਨਾਂ ਸ਼ਹਿਰਾਂ ਵਿੱਚ ਆਪਣੇ ਸੱਭਿਆਚਾਰ, ਸਿਰਜਣਾਤਮਕ ਗਤੀਵਿਧੀਆਂ ਦੀ ਸਾਂਭ ਸੰਭਾਲ ਨੂੰ ਸ਼ਹਿਰੀ ਯੋਜਨਾਬੰਦੀ ਦਾ ਅਟੁੱਟ ਹਿੱਸਾ ਬਣਾਉਣ ਦੇ ਯਤਨਾਂ ਵਿੱਚ ਵਚਨਬੱਧਤਾ ਨਾਲ ਸਨਮਾਨਿਤ ਕੀਤਾ ਹੋਇਆ, ਇਸ ਲਈ ਇਹ ਇਸ ਲਿਸਟ ਵਿੱਚ ਸ਼ਾਮਲ ਹੋਏ। ਮੱਧ ਪ੍ਰਦੇਸ਼ ਦੇ ਗਵਾਲੀਅਰ ਨੇ ਸਿਟੀ ਆਫ ਮਿਊਜ਼ਿਕ ਦਾ ਖਿਤਾਬ ਹਾਸਲ ਕੀਤਾ। ਪ੍ਰਸਿੱਧ ਸੰਗੀਤਕਾਰ ਤਾਨਸੈਨ ਤੇ ਬੈਜੂ ਬਾਵਰਾ ਗਵਾਲੀਅਰ ਦੇ ਰਹਿਣ ਵਾਲੇ ਸਨ। ਸਦੀਆਂ ਤੋਂ ਸਥਾਨਕ ਸਿੰਧੀਆ ਘਰਾਣਾ ਸ਼ਹਿਰ ਦੀ ਸੰਗੀਤਿਕ ਵਿਰਾਸਤ ਨੂੰ ਸੰਭਾਲਣ ਤੇ ਪ੍ਰਚਾਰ ਕਰਨ ਦਾ ਕੰਮ ਕਰਦਾ ਆ ਰਿਹਾ ਹੈ। ਕੋਜ਼ੀਕੋਡ ਨੂੰ ਸਾਹਿਤ ਦੇ ਸ਼ਹਿਰ ਦਾ ਤਮਗਾ ਦਿੱਤਾ ਗਿਆ ਹੈ, ਜੋ ਦੇਸ਼ ਵਿੱਚ ਖਿਤਾਬ ਪਾਉਣ ਵਾਲਾ ਪਹਿਲਾ ਸ਼ਹਿਰ ਹੈ।
ਨਾਰਵੇ ਨੇ ਭੋਜਨ ਸੁਰੱਖਿਆ ਤੇ ਭੁੱਖਮਰੀ ਦੇ ਮੁੱਦਿਆਂ ਨੂੰ ਸੁਧਾਰਨ ਲਈ ਉੱਤਰਾਖੰਡ ਵਿੱਚ ਚਲਾਏ ਜਾ ਰਹੇ ਭਾਰਤ ਦੇ ਹੰਗਰ ਪ੍ਰੋਜੈਕਟ ਨੂੰ ਸਮਰਥਨ ਦੇਣ ਦਾ ਵਾਅਦਾ ਕੀਤਾ ਹੈ। ਨਾਰਵੇ ਸਤੰਬਰ ਦੋ ਹਜ਼ਾਰ ਛੱਬੀ ਤੱਕ ਤਿੰਨ ਸਾਲਾਂ ਦੀ ਮਿਆਦ ਲਈ ਚੁਤਾਲੀ ਪੁਆਇੰਟ ਸੱਤ ਮਿਲੀਅਨ ਰੁਪਏ ਨੇ ਜਿਹੜੇ ਉਹ ਪ੍ਰਦਾਨ ਕਰੇਗਾ। ਇਸ ਪ੍ਰੋਜੈਕਟ ਦਾ ਉਦੇਸ਼ ਮਹਿਲਾ ਨੇਤਾਵਾਂ ਨੂੰ ਸਸ਼ਕਤ ਕਰਨਾ, ਭੋਜਨ ਸੁਰੱਖਿਆ ਵਧਾਉਣਾ, ਖਾਸ ਤੌਰ ਤੇ ਉੱਤਰਾਖੰਡ ਦੇ ਸੰਵੇਦਨਸ਼ੀਲ ਖੇਤਰ ਦੀ ਵਾਤਾਵਰਣ ਦੀ ਰੱਖਿਆ ਕਰਨਾ। ਕੇਰਲ ਦੇ ਸਾਰੇ ਜ਼ਿਲ੍ਹਿਆਂ ਵਿੱਚ ਹਾਲ ਮਾਰਕਿੰਗ ਕੇਂਦਰ। ਛੱਬੀ ਅਕਤੂਬਰ ਨੂੰ ਇਡੁੱਕੀ ਵਿੱਚ ਹਾਲ ਮਾਰਕਿੰਗ ਕੇਂਦਰ ਦੇ ਉਦਘਾਟਨ ਦੇ ਨਾਲ ਕੇਰਲ ਭਾਰਤ ਦਾ ਪਹਿਲਾ ਰਾਜ ਬਣ ਗਿਆ ਜਿਸ ਦੇ ਸਾਰੇ ਚੌਦਾਂ ਜ਼ਿਲ੍ਹਿਆਂ ਵਿੱਚ ਹਾਲ ਮਾਰਕਿੰਗ ਕੇਂਦਰ ਨੇ। ਸਾਰੇ ਜ਼ਿਲ੍ਹਿਆਂ ਵਿੱਚ ਹਾਲ ਮਾਰਕਿੰਗ ਕੇਂਦਰਾਂ ਦੇ ਖੁੱਲ੍ਹਣ ਨਾਲ ਕੋ ਕੇਰਲ ਸੋਨੇ ਦੇ ਕਾਰੋਬਾਰ ਦਾ ਕੇਂਦਰ ਬਣ ਜਾਵੇਗਾ। ਸੋਨੇ ਦੇ ਗਹਿਣੇ ਖਰੀਦਣ ਲਈ ਦੇਸ਼ ਦਾ ਸਭ ਤੋਂ ਵੱਧ ਭਰੋਸੇਮੰਦ ਬਾਜ਼ਾਰ ਹੋਣ ਦੇ ਇਸ ਦੇ ਦਾਅਵੇ ਨੂੰ ਹੋਰ ਮਜ਼ਬੂਤੀ ਮਿਲੇਗੀ। ਬਿਊਰੋ ਆਫ ਇੰਡੀਅਨ ਸਟੈਂਡਰਡਜ਼ ਤੇਈ ਜੂਨ ਦੋ ਹਜ਼ਾਰ ਇੱਕੀ ਤੋਂ ਹਾਲ ਮਾਰਕਿੰਗ ਨੂੰ ਲਾਜ਼ਮੀ ਕੀਤਾ ਗਿਆ ਹੈ, ਜੋ ਗਾਹਕਾਂ, ਖਾਸ ਤੌਰ ਤੇ ਉਹਨਾਂ ਜੋ ਬਾਜ਼ਾਰ ਬਾਰੇ ਨਹੀਂ ਜਾਣਦੇ, ਉਹਨਾਂ ਨੂੰ ਸੁਨਿਆਰਾਂ ਦੇ ਧੋਖੇ ਤੋਂ ਬਚਾਇਆ ਜਾ ਸਕੇ। ਹਾਲਮਾਰਕ ਵਾਲੀਆਂ ਆਈਟਮਾਂ ਨੂੰ ਛੇ ਅੰਕਾਂ alpha numerical hallmark unique identification H U I D number ਜਾਰੀ ਕੀਤਾ ਜਾਂਦਾ ਹੈ ਅਤੇ ਇਸ ਨੂੰ number B I C care app ਵਿੱਚ verify H U I D ਵਿਸ਼ੇਸ਼ਤਾ ਦੀ ਵਰਤੋਂ ਕਰਕੇ ਤਸਦੀਕ ਕੀਤਾ ਜਾ ਸਕਦਾ ਹੈ। ਹਾਲਮਾਰਕਿੰਗ ਗਹਿਣਿਆਂ, ਵਸਤੂਆਂ ਅਤੇ ਸਿੱਕਿਆਂ ਵਿੱਚ ਕੀਮਤੀ ਧਾਤੂ ਦੀ ਅਨੁਪਾਤਕ ਸਮੱਗਰੀ ਦਾ ਸਹੀ ਨਿਰਧਾਰਨ ਤੇ ਅਧਿਕਾਰਤ ਰਿਕਾਰਡਿੰਗ ਨੂੰ ਯਕੀਨੀ ਬਣਾਉਂਦਾ ਹੈ। ਏਸ਼ੀਅਨ ਡਿਵੈਲਪਮੈਂਟ ਬੈਂਕ ਨੇ ਮਹਾਰਾਸ਼ਟਰ ਵਿੱਚ ਸਿਹਤ ਸੰਭਾਲ ਤੇ ਡਾਕਟਰੀ ਸਿੱਖਿਆ ਦੀ ਗੁਣਵੱਤਾ ਦੀ ਸਮਰੱਥਾ ਨੂੰ ਵਧਾਉਣ ਲਈ ਡਾਲਰ ਪੰਜ ਸੌ ਮਿਲੀਅਨ ਦੇ ਕਰਜ਼ੇ ਨੂੰ ਮਨਜ਼ੂਰੀ ਦਿੱਤੀ ਹੈ। ਇਹ ਪ੍ਰੋਗਰਾਮ ਨਾ ਸਿਰਫ ਰਾਜ ਦੇ ਹਸਪਤਾਲਾਂ ਨੂੰ ਬੈੱਡਾਂ ਦੀ ਸਮਰਥਨ ਵਿੱਚ ਵਾਧਾ ਕਰੇ ਸਮਰੱਥਾ ਵਿੱਚ ਵਾਧਾ ਕਰੇਗਾ, ਸਗੋਂ ਨਵੀਆਂ ਮੈਡੀਕਲ ਸੰਸਥਾਵਾਂ ਲਈ ਘੱਟੋ ਘੱਟ ਪੰਜ ਸੌ ਨਵੇਂ ਡਾਕਟਰਾਂ ਦੀ ਨਿਯੁਕਤੀ ਵੀ ਕਰੇਗਾ। ਤਾਂ ਇਹ ਸੀਗੀ ਸਾਡੀ ਵੀਡੀਓ। ਅਸੀਂ ਡਿਸਕਸ ਕੀਤੇ ਨੇ ਨੈਸ਼ਨਲ, ਇੰਟਰਨੈਸ਼ਨਲ ਤੇ ਸਟੇਟ ਲੈਵਲ ਦੇ ਮੁੱਦੇ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਹੋਰ ਮੁੱਦੇ ਡਿਸਕਸ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ। Okay, thanks.